ਅਸੀਂ ਲਗਾਤਾਰ ਤੁਹਾਡੇ ਨਾਲ ਕਵਰੇਜ ਸਾਂਝੀ ਕਰ ਰਹੇ ਹਾਂ ajnala ਵਾਲੇ ਇਲਾਕੇ ਦੀ। ਦੱਸ ਦਈਏ ਕਿ ਤੁਸੀਂ ਵੇਖ ਸਕਦੇ ਹੋ ਹੁਣ ਇਹ ਅਸੀਂ ਹਾਈਵੇ ਦੇ ਉੱਤੇ ਜਾ ਰਹੇ ਹਾਂ, ਜੋ ਕਿ ਡੇਰਾ ਬਾਬਾ ਨਾਨਕ ਨੂੰ ਜਾਂਦਾ ਰੋਡ ਆ, ਤੇ ਇਸ ਰੋਡ ਦੇ ਉੱਤੇ ਪਾਣੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਾਣੀ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਪਿਛਲੇ ਤਰਫ ਵੀ ਜਿਹੜੀ ਆ ਤਸਵੀਰ ਸਾਂਝੀ ਕੀਤੀ ਜਾਵੇ। ਨਾਲ ਦੀ ਨਾਲ ਨੌਜਵਾਨ ਜਿਹੜੇ ਨੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਜਾ ਰਹੇ ਨੇ। ਤਾਂ ਇਹ ਸਾਰੇ ਨੌਜਵਾਨ ਘਰਾਂ ਦੇ ਵਿੱਚੋਂ ਮਾਵਾਂ ਦੇ ਪੁੱਤ ਉੱਠ ਕੇ ਜਿਹੜੀ ਸੇਵਾ ਕਰਨ ਵਾਸਤੇ ਨਿਕਲੇ ਨੇ। ਤਾਂ ਉੱਥੇ ਹੀ ਜੋ ਇਸ ਰੋਡ ਦੇ ਜੇ ਆਪਾਂ ਕਹਿ ਲਈਏ ਕਿ ਚਾਰੋਂ ਤਰਫਾ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰ ਸਾਂਝੀ ਕੀਤੀ ਜਾਵੇ, ਚਾਰੋਂ ਤਰਫਾ ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਹੜ੍ਹ ਦੇ ਨਾਲ ਮਾੜੇ ਹਾਲਾਤ ਜੋ ਨੇ ਪੰਜਾਬ ਦੇ ਬਣੇ ਹੋਏ ਨੇ। ਪੰਜਾਬ ਦੇ ਵਿੱਚ ਅਜਨਾਲੇ ਦੀ ਗੱਲ ਕਰੀਏ, ਅਜਨਾਲੇ ਦੇ ਅੱਗੋਂ ਡੇਰੇ ਬਾਬੇ ਨਾਨਕ ਦੀ ਗੱਲ ਕਰੀਏ, ਤਾਂ ਸਤਨਾਮ ਵਾਹਿਗੁਰੂ ਦਾ ਜਾਪ ਜਿਹੜਾ ਨੌਜਵਾਨਾਂ ਵੱਲੋਂ ਲਗਾਤਾਰ ਕੀਤਾ ਜਾ ਰਿਹਾ। ਤਾਂ ਮੈਂ ਤੁਹਾਨੂੰ ਕੋਸ਼ਿਸ਼ ਕਰਾਂਗਾ ਤਸਵੀਰ ਦਿਖਾਉਂਦੇ ਕਿ ਕਿੰਨਾ ਜ਼ਿਆਦਾ ਪਾਣੀ ਜੋ ਹੈਗਾ। ਇਹ ਜੋ ਟਰੈਕਟਰ ਦਾ ਟਾਇਰ ਹੈ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇਸ ਦੀ ਤਸਵੀਰ ਸਾਂਝੀ ਕੀਤੀ ਜਾਵੇ ਕਿ ਪੂਰਾ ਦਾ ਪੂਰਾ ਟਾਇਰ ਜਿਹੜਾ ਉਹ ਪਾਣੀ ਦੇ ਮਾਰ ਦੇ ਵਿੱਚ ਹੈਗਾ। ਤਾਂ ਪਰਲੇ ਤਰਫ ਤੁਸੀਂ ਵੇਖ ਸਕਦੇ ਹੋ ਲੋਕ ਜਿਹੜੇ ਫਸੇ ਹੋਏ ਨੇ, ਜਿਹੜੇ ਆਪਣਾ ਘਰ-ਬਾਰ ਨਹੀਂ ਛੱਡ ਕੇ ਜਾਣਾ ਚਾਹੁੰਦੇ, ਤਾਂ ਉਹ ਲੋਕ ਜੋ ਨੇ ਉਹ ਆਪਣੇ ਘਰਾਂ ਦੀ ਛੱਤਾਂ ਤੇ ਚੜ੍ਹ ਕੇ ਜਿਹੜਾ ਉਡੀਕ ਕਰ ਰਹੇ ਨੇ ਕਿ ਖੋਰੇ ਕੋਈ ਮਦਦ ਕਰਨ ਵਾਸਤੇ ਪਹੁੰਚੇ। ਲੇਕਿਨ ਸਤਨਾਮ ਵਾਹਿਗੁਰੂ ਦਾ ਜਾਪ ਜੋ ਹੈ ਨੌਜਵਾਨਾਂ ਵੱਲੋਂ ਲਗਾਤਾਰ ਕੀਤਾ ਜਾ ਰਿਹਾ। ਜਿਹੜੇ ਨੌਜਵਾਨ ਨੇ ਉਹਨਾਂ ਵੱਲੋਂ ਜਿਹੜੀ ਸੇਵਾ ਇੱਥੇ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਵੱਖ-ਵੱਖ ਐਨਜੀਓਜ਼ ਦਾ ਕੰਮ ਹੈ, ਕਿਉਂਕਿ ਅਕਸਰ ਐਨਜੀਓਜ਼ ਜੋ ਵੱਖ-ਵੱਖ ਬਿਆਨ ਦਿੰਦੀਆਂ ਨੇ, ਸਾਹਮਣੇ ਆਉਂਦੀਆਂ ਨੇ, ਸੇਵਾ ਕਰਨੀ ਚਾਹੀਦੀ, ਲੇਕਿਨ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚਣਾ ਚਾਹੀਦਾ, ਇੱਥੇ ਪਹੁੰਚ ਕਰਨੀ ਚਾਹੀਦੀ ਹੈ। ਇੱਥੇ ਕੋਈ ਵੀ ਪਹੁੰਚ ਨਹੀਂ ਕਰ ਸਕਿਆ। ਹਾਲਾਂਕਿ ਜ਼ਰੂਰ ਜਿਹੜੇ ਪਿੰਡ ਵਾਸੀ ਨੇ ਉਹਨਾਂ ਵੱਲੋਂ ਆਪਣੀ ਹੀ ਜਿਹੜੀ ਆ ਹਿੰਮਤ ਮਾਰ ਕੇ ਜਿਹੜਾ ਇੱਥੇ ਇਸ ਇਲਾਕੇ ਦੇ ਵਿੱਚ ਪਹੁੰਚ ਕੀਤੀ ਜਾ ਰਹੀ ਹੈ। ਤਾਂ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਤੁਹਾਡੇ ਨਾਲ ਇਸ ਇਲਾਕੇ ਦੇ ਵਿੱਚ ਕੱਲੀ-ਕੱਲੀ ਜੋ ਤਸਵੀਰ ਸਾਂਝੀ ਕਰ ਸਕੀਏ ਕਿ ਕਿੰਨੇ ਮਾੜੇ ਹਾਲਾਤ ਜੋ ਇਸ ਇਲਾਕੇ ਦੇ ਵਿੱਚ ਬਣੇ ਹੋਏ ਨੇ। ਕੁਝ ਨੌਜਵਾਨ ਜੋ ਸਾਡੇ ਨਾਲ ਮੌਜੂਦ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਵੀਰ ਜੀ, ਕਿਹੜੇ ਪਿੰਡ ਤੋਂ ਤੁਸੀਂ, ਤਾਂ ਅਸੀਂ ਇਸ ਵਕਤ ਕਿਸ ਪਿੰਡ 'ਚ ਮੌਜੂਦ ਹਾਂ?
ਵੀਰ ਜੀ, ਅਸੀਂ ਪਿੰਡ ਸੈਂਸਰਾ ਘੁੱਕੇ ਵਾਲੀ ਤੋਂ ਸਾਰੇ ਵੀਰ ਇਕੱਠੇ ਹੋ ਕੇ ਆਪਣੇ ਕੋਲੋਂ ਸੇਵਾ ਲੈ ਕੇ ਘੁੱਕੇ ਵਾਲੀ ਆਪਣਾ ਮਾਤਾ ਗੁਜਰੀ ਦੇ ਲੰਗਰ ਤੋਂ ਲੰਗਰ ਪਕਵਾ ਕੇ ਲੈ ਕੇ ਆਏ, ਨਾਲ ਪਾਣੀ ਲੈ ਕੇ ਆਏ, ਦਾਲ ਲੈ ਕੇ ਆਏ ਆ। ਠੀਕ ਜੇ, ਇਸ ਵੇਲੇ ਅਸੀਂ ਗੱਗੋਮਾਹਲ ਕ੍ਰਾਸ ਕਰਦੇ ਕੱਲੋ ਮਾਲ ਦੇ ਨੇੜੇ ਆ। ਠੀਕ ਜੇ, ਪਾਣੀ ਬੇਹਵਾ ਆ, ਪਾਣੀ ਇੰਨਾ ਕੁ ਜ਼ਿਆਦਾ ਆ ਕਿ ਮਤਲਬ ਕੋਈ ਵੀ ਹਿੰਮਤ ਨਹੀਂ ਕਰਨ ਡਿਆ ਇੱਧਰ ਆਉਣ ਦੀ। ਠੀਕ ਜੇ,
ਤਾਂ ਇਸ ਪਿੰਡ ਦੇ ਵਿੱਚ ਇਹ ਜਿਹੜਾ ਰੋਡ ਹੈ ਸਾਰਾ ਹਾਈਵੇ ਰੋਡ ਹੈ।
ਇਹ ਵੀਰ ਜੀ ਹਾਈਵੇ ਰੋਡ ਆ, ਜਿਹੜਾ amritsar ਜਿਹੜਾ ਰੋਡ ਆ, ਬਾਈਪਾਸ ਜਿਹੜਾ ਬਣਿਆ ਹੈ।
ਤਾਂ ਇਸ ਰੋਡ ਦੇ ਉੱਤੇ ਇੰਨਾ ਜ਼ਿਆਦਾ ਪਾਣੀ, ਕਿੰਨਾ ਕਿੰਨਾ ਪਾਣੀ ਹੋਏਗਾ?
ਇੱਥੇ ਵੀਰ ਜੀ 5-5 ਫੁੱਟ ਦੇ ਕਰੀਬ ਪਾਣੀ ਹੈ ਆ ਰੋਡ ਦੇ ਉੱਤੇ, ਜ਼ਮੀਨਾਂ ਵਿੱਚ ਤਾਂ 10 ਫੁੱਟ ਪਾਣੀ ਹੋਏਗਾ।
ਜ਼ਮੀਨਾਂ 'ਚ 10 ਫੁੱਟ ਤੇ ਰੋਡ ਤੇ 5-5
ਉੱਪਰ ਵੀ ਪਾਣੀ ਹੈਗਾ। ਟੋਟਲ ਦੁਨੀਆ ਇੱਥੇ ਛੱਤਾਂ ਤੇ ਹੈਗੀ ਆ। ਹਾਂਜੀ।
ਤਾਂ ਇਹ ਦੇਖ ਸਕਦੇ ਹੋ ਕਿ ਜੋ ਲੋਕ ਨੇ ਇੱਥੇ ਕਾਫੀ ਜ਼ਿਆਦਾ ਮੁਸ਼ਕਲ ਦੇ ਵਿੱਚ ਹੈਗੇ ਨੇ, ਜਿਨ੍ਹਾਂ ਦੇ ਘਰ ਹੈਗੇ ਨੇ। ਤਾਂ ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਮਦਦ ਦੀ ਗੁਹਾਰ ਲਗਾਈ ਜਾ ਰਹੀ ਆ ਇਹਨਾਂ ਲੋਕਾਂ ਵੱਲੋਂ, ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਨਹੀਂ ਕੀਤੀ ਜਾ ਰਹੀ। ਜੇਕਰ ਅਸੀਂ ਲੀਡਰਸ ਦੀ ਗੱਲ ਕਰੀਏ, ਸਰਕਾਰਾਂ ਦੀ ਗੱਲ ਕਰੀਏ, ਵੱਖ-ਵੱਖ ਸਿਆਸੀ ਲੀਡਰ ਪਹੁੰਚ ਰਹੇ ਨੇ, ਲੇਕਿਨ ਆਪੋ ਆਪਣੇ ਬਿਆਨ ਦੇ ਕੇ ਜਿਹੜੇ ਨੇ ਉਹ ਗਾਹਾਂ ਜਾਂਦੇ ਦਿਖਾਈ ਦਿੰਦੇ ਨੇ। ਤਾਂ ਸਾਡੇ ਨਾਲ ਕੁਝ ਹੋਰ ਨੌਜਵਾਨ ਨੇ ਜੋ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਨੇ, ਤਾਂ ਉਹਨਾਂ ਨਾਲ ਗੱਲ ਵੀ ਕਰਦੇ ਆ। ਤਾਂ ਵੀਰ ਜੀ, ਕਿਹੜੇ ਪਿੰਡ ਤੋਂ ਜੇ ਤੁਸੀਂ ਤਾਂ ਅੱਜ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਅਸੀਂ ajnala ਹੋਏ, ਅਸੀਂ ਪਿੰਡ ਕੱਲੋ ਮਾਲ, ਜਿੰਨੇ ਵੀ ਰਾਹ 'ਚ ਪਿੰਡ ਹੈਗੇ ਆ, ਜਿੱਥੇ ਜਿੱਥੇ ਵੀ ਕਿਸੇ ਚੀਜ਼ ਦੀ ਲੋੜ ਆ, ਜਿੱਥੇ ਤੱਕ ਪਹੁੰਚ ਸਕਦੇ ਆ, ਉੱਥੋਂ ਤੱਕ ਅਸੀਂ ਆਏ ਆ ਵੀਰ ਜੀ।
ਤਾਂ ਕੀ ਹਾਲਾਤ ਵੇਖਣ ਨੂੰ ਮਿਲ ਰਹੇ ਨੇ?
ਵੀਰ ਜੀ, ਬਹੁਤ ਮਾੜੇ ਹਾਲਾਤ ਜੇ ਸੋਚਿਆ ਜਾਵੇ ਤੇ। ਲੀਡਰ ਆਏ ਆ, ਮਗਰੋਂ ਹੋ ਗਏ, ਵਾਪਸ ਚਲ ਗਏ ਆ, ਕੋਈ ਸਾਰ ਨਹੀਂ ਲੈਣ ਵਾਲਾ ਵੀਰ ਜੀ ਹੈਗਾ, ਜਿਹੜੀ ਗੱਲ ਕਰਨ ਵਾਲੀ ਜੀ।
ਕਿਉਂਕਿ ਹੁਣ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ ਸੀਗੇ।
ਵੀਰ ਜੀ, ਮਗਰੋਂ ਫੋਟੋਆਂ ਖਿਚਾ ਕੇ ਚਲ ਗਏ ਸਾਰੇ ਨੇ। ਚਿੱਟੇ ਕੁਰਤੇ ਜਿਵੇਂ ਪਏ ਆ, ਉਹਨਾਂ ਨੂੰ ਕੀ ਲੱਗੇ? ਸਰਕਾਰ ਡੁੱਬਦਾ ਤੇ ਮਰਨ ਡਿਆ ਨੂੰ ਕੀ ਲੱਗੇ ਭਾਜੀ?
ਤਾਂ ਪਿੰਡਾਂ ਦੇ ਵਾਧੂ ਮਾੜੇ ਹਾਲਾਤ ਇੱਥੇ ਕਿਹਾ ਜਾ ਰਿਹਾ, ਤਾਰਾਂ ਤੱਕ ਟੁੱਟੀਆਂ ਹੋਈਆਂ ਨੇ।
ਵੀਰ ਜੀ, ਤਾਰਾਂ ਕੁਛ ਰਿਹਾ ਕੁਛ ਨਹੀਂ ਜ਼ਿਮੀਂਦਾਰ ਦਾ ਕੁਛ ਵੀਰ ਜੀ, ਬਹੁਤ ਮੰਦੇ ਹਾਲਾਤ ਵੀਰ ਜੀ।
ਤਾਂ ਦੇਖ ਸਕਦੇ ਹੋ ਕਿ ਜਿਹੜੀਆਂ ਤਾਰਾਂ ਨੇ ਉਹ ਵੀ ਟੁੱਟੀਆਂ ਹੋਈਆਂ ਨੇ, ਤਾਂ ਮੇਨ ਤਾਰ ਜਿਹੜੀ ਆ ਉਹ ਵੀ ਟੁੱਟੀ ਹੋਈ ਆ। ਤਾਂ ਇੰਨਾ ਜ਼ਿਆਦਾ ਪ੍ਰਭਾਵਿਤ ਇਲਾਕਾ ਜੋ ਆ ਹੋ ਚੁੱਕਾ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਲਗਾਤਾਰ ਤਸਵੀਰ ਜਿਹੜਾ ਸਾਂਝੀ ਕੀਤੀ ਜਾਵੇ, ਲੋਕ ਕਿਸ ਤਰ੍ਹਾਂ ਦੇ ਨਾਲ ਆਪਣੇ ਘਰਾਂ ਦੇ ਵਿੱਚ, ਡੇਰਿਆਂ ਦੇ ਵਿੱਚ ਜਿੱਥੇ ਲੋਕ ਰਹਿ ਰਹੇ ਨੇ ਤੇ ਚਾਰੇ ਦੀ ਜਿਹੜੀ ਆ ਮਦਦ ਇੱਥੇ ਕਈ ਲੋਕ ਕਰਨ ਆਏ ਨੇ।
ਚਾਰੇ ਦੀ ਮਦਦ ਆਈ ਆ।
ਤਾਂ ਸਾਡੇ ਨਾਲ ਹੋਰ ਵੀ ਜਿਹੜੇ ਵੀਰ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ ਕਿ ਉਹਨਾਂ ਦਾ ਅੱਜ ਕੀ ਕਹਿਣਾ। ਤਾਂ ਵੀਰ ਜੀ, ਕਿਹੜੇ ਪਿੰਡ ਤੋਂ ਤੁਸੀਂ?
ਆਪਣਾ ਪਿੰਡ ਕੱਲੋ ਮਾਲਿਆ ਜੀ।
ਤਾਰ ਜੇ ਤਾਰ ਤਾਂ ਦੇਖ ਸਕਦੇ ਹੋ ਕਿ ਪਹਿਲਾਂ ਜਿਹੜੀ ਤਾਰ ਹੈ, ਇਹ ਤਾਰ ਤੋਂ ਬੜੇ ਬਚਾਵ ਦੇ ਨਾਲ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਇਹ ਤਾਰ ਤੋਂ ਬੜੇ ਬਚਾਵ ਦੇ ਨਾਲ ਜਿਹੜਾ ਨਿਕਲਿਆ ਜਾਵੇ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। ਤਾਂ ਇਹ ਖੰਭਾ ਜ਼ਰੂਰ ਦਿਖਾਇਆ ਜੇ। ਤਾਂ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਮਾੜੇ ਹਾਲਾਤ ਆ, ਕਿਹੜੇ ਪਿੰਡ ਤੋਂ ਤੁਸੀਂ?
ਆਪਣਾ ਪਿੰਡ ਆ ਕੱਲੋ ਮਾਲਿਆ ਜੀ। ਹਾਲਾਤ ਬਹੁਤ ਜ਼ਿਆਦਾ ਮਾੜੇ ਆ ਤੇ ਇੱਥੇ ਪਾਣੀ ਦੀ ਬਹੁਤ ਕਿੱਲਤ ਆ ਰਹੀ ਆ। ਇਹ ਕਰਕੇ ਫੋਨ ਕਰਕੇ ਵੀਰ ਭਰਾਵਾਂ ਨੂੰ ਮਦਦ ਲਈ ਸੱਦਿਆ। ਇਹ ਵੀਰ ਪਾਣੀ ਦੀ ਮਦਦ ਲੈ ਕੇ ਆਏ ਨੇ।
ਤੇ ਦੇਖ ਸਕਦੇ ਹੋ ਕਿ ਜਿਹੜੇ ਇਹ ਵੀਰ ਜੋ ਚੱਲਦੇ ਆ ਰਹੇ ਨੇ, ਹਾਲਾਂਕਿ ਆਲੀਸ਼ਾਨ ਕੋਠੀਆਂ ਪਿੰਡਾਂ ਦੇ ਵਿੱਚ ਹੈਗੀਆਂ ਨੇ, ਲੇਕਿਨ ਇਹਨਾਂ ਘਰਾਂ ਦੇ ਵਿੱਚ ਹਾਲਾਤ ਜਿਹੜੇ ਨੇ ਕਿੰਨੇ ਮਾੜੇ ਹੋ ਚੁੱਕੇ ਨੇ ਕਿ 4-4 5-5 ਫੁੱਟ ਪਾਣੀ ਜਿਹੜਾ ਉਹ ਜੋ ਇੱਥੇ ਪਹੁੰਚ ਚੁੱਕਿਆ। ਤਾਂ ਦੂਸਰੇ ਤਰਫਾ ਮੈਂ ਦੂਸਰੀ ਟਰਾਲੀ 'ਚ ਵੀ ਆਪਣੇ ਜਿਹੜੇ ਸੇਵਾ ਕਰ ਰਹੇ ਨੇ ਨੌਜਵਾਨ ਵੀਰ, ਉਹਨਾਂ ਦੀ ਵੀ ਤਸਵੀਰ ਸਾਂਝੀ ਕਰਨੀ ਚਾਹੂੰਗਾ, ਕਿਸ ਤਰ੍ਹਾਂ ਦੇ ਨਾਲ ਆਪਣੀ ਜਾਨ ਜੋ ਜੋਖਮ 'ਚ ਪਾ ਕੇ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚ ਰਹੇ ਨੇ। ਤਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਨੌਜਵਾਨ ਜੋ ਨੇ ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾਂਦੇ ਦਿਖਾਈ ਦੇ ਰਹੇ ਨੇ। ਤਾਂ ਉੱਥੇ ਤੁਹਾਡੇ ਨਾਲ ਤਸਵੀਰ ਸਾਂਝੀ ਕਰਦੇ ਆ। ਤਾਂ ਸਾਡੇ ਨਾਲ ਹੋਰ ਵੀ ਜਿਹੜੇ ਵੀਰ ਹੈਗੇ ਨੇ ਉਹ ਵੀ ਮੌਜੂਦ ਹੈਗੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਆ। ਤਾਂ ਵੀਰ ਜੀ, ਤੁਹਾਡਾ ਕਿਹੜਾ ਪਿੰਡ ਹੈ, ਤਾਂ ਕੀ ਸੇਵਾ ਕਰ ਰਹੇ ਹੋ ਅੱਜ?
ਸਾਡਾ ਪਿੰਡ ਗੁਰੂ ਕਾ ਬਾਗ ਜੀ, ਘੁੱਕੇ ਵਾਲੀ। ਹਾਂਜੀ, ਅਸੀਂ ਪਾਣੀ ਦੀ ਸੇਵਾ ਕਰਨ ਦੇ ਜੀ।
ਕਿੰਨਾ ਕੁ ਮਾੜੇ ਹਾਲ ਹੈ, ਕਿੰਨਾ ਕੁ ਪਾਣੀ ਜਿਹੜਾ ਇਹਨਾਂ ਪਿੰਡਾਂ 'ਚ ਪਹੁੰਚਿਆ?
ਹਾਲ ਤੇ ਬਹੁਤ ਮਾੜੇ ਵੀਰ ਜੀ, ਵੇਖੋ ਜਲਥਲ ਹੀ ਹੋਇਆ ਪਿਆ।
ਇਹ ਜਿਹੜਾ ਹਾਈਵੇ ਆ?
ਹਾਂਜੀ ਹਾਂਜੀ, ਇਹ ਰਮਦਾਸ ਵਾਲਾ ਹਾਈਵੇ ਜੀ।
ਇਹ ਰਮਦਾਸ ਵਾਲਾ ਡੇਰੇ ਬਾਬੇ ਨਾਨਕ ਨੂੰ ਜਾਂਦਾ।
ਨਾਨਕ, ਹਾਂਜੀ ਹਾਂਜੀ।
ਤਾਂ ਕਾਫੀ ਮਾੜੇ ਹਾਲਾਤ ਆ, ਕਿਸੇ ਨੇ ਕੋਈ ਸਾਰ ਨਹੀਂ ਲਈ?
ਬਹੁਤ ਮਾੜੇ ਹਾਲ ਜੀ, ਸਾਰੇ ਦੇ ਇਸ ਤਰ੍ਹਾਂ ਹੀ ਸਾਰੇ ਡਏ ਜੀ, ਆਪੋ ਆਪਣਾ ਜ਼ੋਰ ਲਾਉਣ ਹੀ ਡਏ ਹੁਣ।
ਤੇ ਤੁਹਾਨੂੰ ਡਰ ਨਹੀਂ ਲੱਗਦਾ ਜੀ?
ਡਰ ਡੁਰ ਤੇ ਮਹਾਰਾਜ ਦੀ ਕਿਰਪਾ ਹੀ ਹੈ, ਡਰ ਕੀ ਲੱਗਣਾ ਸਾਨੂੰ।
ਜੀ।
ਹਾਂ, ਨਹੀਂ ਡਰ ਨਹੀਂ ਲੱਗਦਾ ਜੀ।
ਜੀ, ਡਰ ਨਹੀਂ ਲੱਗਦਾ ਬਿਲਕੁਲ ਵੀ। ਤਾਂ ਜਿਹੜੇ ਬਾਹਰ ਬਹਿ ਕੇ ਗੱਲਾਂ ਕਰਦੇ ਨੇ ਕਿ ਪੰਜਾਬ ਦੇ ਹਾਲਾਤ ਠੀਕ ਨੇ ਜਾਂ ਇਦਾਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਦੇ ਹਾਲਾਤ ਪਹਿਲਾਂ ਦੇ ਵੀਰ ਜੀ ਵਧੀਆ ਹੀ ਆ, ਹੜ੍ਹ ਦੇ ਪਾਣੀਆਂ ਦੇ ਕਰਕੇ ਖਰਾਬ ਹੋਇਆ, ਪੰਜਾਬ ਤੇ ਚੜ੍ਹਦੀ ਕਲਾ 'ਚ ਹੀ ਰਿਹਾ ਜੀ। ਹਾਂਜੀ।
ਕਿਉਂਕਿ ਅਕਸਰ ਕਿਹਾ ਜਾਂਦਾ ਕਿ ਹੜ੍ਹ ਦਾ ਪਾਣੀ ਜਿਹੜਾ, ਕਈ ਜੋ ਸ਼ਰਾਰਤੀ ਅਨਸਰ ਹੁੰਦੇ ਨੇ ਉਹਨਾਂ ਵੱਲੋਂ ਬਿਆਨ ਦਿੱਤੇ ਜਾਂਦੇ ਨੇ ਕਿ ਹੜ੍ਹ ਦਾ ਪਾਣੀ ਕਿਤੇ ਨਹੀਂ ਆਇਆ, ਕਿਤੇ ਕਿਹਾ ਜਾਂਦਾ ਕਿ ਡਰ ਦਾ ਮਾਹੌਲ ਬਣਾਇਆ ਜਾਂਦਾ ਹੈ। ਜੋ ਮੌਕੇ ਤੇ ਕੀ ਮਾਹੌਲ ਹੈਗਾ?
ਮੌਕੇ ਤੇ ਹੀ ਆ ਤੁਹਾਡੇ ਚੈਨਲ ਰਾਹੀਂ ਲੋਕੀ ਦੇਖ ਹੀ ਰਹੇ ਆ ਕੀ ਹਾਲ ਹੈ ਜੀ। ਬਹੁਤ ਹੀ ਮਾੜਾ ਹਾਲ ਹੋ ਗਿਆ ਜੀ। ਪਾਣੀ ਵੇਖੋ ਤੁਸੀਂ, ਚਾਰ ਚੁਫੇਰੇ ਪਾਣੀ ਪਾਣੀ।
ਇੱਥੋਂ ਦਰਿਆ ਕਿੰਨੀ ਦੂਰੀ ਤੇ ਹੈਗਾ?
ਦਰਿਆ ਇੱਥੋਂ ਰਹਿ ਗਿਆ ਮੈਂ 5-7 ਕਿਲੋਮੀਟਰ ਹੀ ਹੋਣਾ, 5-6 ਕਿਲੋਮੀਟਰ।
5-6 ਕਿਲੋਮੀਟਰ, ਮਤਲਬ 2 ਕਿਲੋਮੀਟਰ ਰਹਿ ਗਿਆ ਜੀ।
ਇੱਥੋਂ 2 ਕਿਲੋਮੀਟਰ ਆ ਵੀਰ।
ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇੱਧਰਲੇ ਤਰਫਾ 2 ਕਿਲੋਮੀਟਰ ਦੂਰੀ ਦੇ ਉੱਤੇ ਜਿਹੜਾ ਉਹ ਦਰਿਆ ਵਾ, ਰਾਵੀ ਦਰਿਆ ਇੱਥੋਂ 2 ਕਿਲੋਮੀਟਰ ਦੂਰੀ ਤੇ।
ਹਾਂਜੀ ਹਾਂਜੀ, 2-3।
ਤਾਂ ਦੇਖ ਸਕਦੇ ਹੋ ਕਿ ਰਾਵੀ ਦਰਿਆ ਜਿਹੜਾ 2 ਕਿਲੋਮੀਟਰ ਦੂਰੀ ਤੇ ਆ, ਤਾਂ ਹਾਲਾਤ ਬਿਲਕੁਲ ਵੀ ਰੋਡ ਜਿਹੜੀ ਆ ਨਹੀਂ ਦਿਖ ਰਹੀ। ਤਾਂ ਇਹ ਤੁਹਾਡੇ ਨਾਲ ਪੰਜਾਬ ਦੇ ਉਹਨਾਂ ਇਲਾਕਿਆਂ ਦੇ ਹਾਲਾਤ ਸਾਂਝੇ ਕਰ ਰਹੇ ਹਾਂ ਜਿੱਥੇ ਕਿ ਲੋਕ ਆਪਣੇ ਘਰਾਂ ਦੀਆਂ ਛੱਤਾਂ ਤੇ ਜਾ ਕੇ ਇੱਕ ਆਸ ਦੇ ਵਿੱਚ ਬੈਠੇ ਨੇ ਕਿ ਕੋਈ ਆਊਗਾ ਤਾਂ ਉਹਨਾਂ ਦਾ ਜਿਹੜਾ ਸਾਥ ਦਊਗਾ, ਉਹਨਾਂ ਨੂੰ ਇਸ ਮਾਹੌਲ ਚੋਂ, ਇਸ ਪਾਣੀ ਦੇ ਵਿੱਚੋਂ ਬਾਹਰ ਕੱਢੂਗਾ। ਕਿਤੇ ਨਾ ਕਿਤੇ ਇਹ ਵੀ ਡਰ ਰਹਿੰਦਾ ਨਾ, ਜਦੋਂ ਕੋਈ ਬਚਾਉਣ ਜਾਂਦਾ ਤਾਂ ਲੋਕ ਆਪਣਾ ਘਰ-ਬਾਰ ਛੱਡ ਕੇ ਨਹੀਂ ਜਾਣਾ ਚਾਹੁੰਦੇ।
ਹਾਂਜੀ ਹਾਂਜੀ, ਲੋਕ ਵੀਰ ਜੀ ਆਂਦੇ ਵੀ ਅਸੀਂ ਕਿੱਥੇ ਜਾਈਏ ਹੁਣ। ਤੇ ਅਸੀਂ ਕੱਲ ਵੀ ਆਏ ਹਾਂ, ਇਹਨਾਂ ਨੂੰ ਆਖਿਆ ਵੀ ਇੱਕ ਇੱਕ ਦੋ ਦੋ ਜੀ ਆਪਣੇ ਰਹੋ, ਬਾਕੀ ਸਾਡੇ ਗੁਰਦੁਆਰਾ ਸਾਹਿਬ ਪ੍ਰਬੰਧ ਬਹੁਤ ਵਧੀਆ ਹੈਗੇ, ਗੁਰੂ ਕੇ ਬਾਗ ਸਰਾਵਾਂ ਦਾ ਹੈਗਾ, ਫਿਰ ਉੱਥੇ ਰੋਟੀ ਪਾਣੀ ਦਾ ਬਹੁਤ ਵਧੀਆ ਹੈਗਾ ਸਿਸਟਮ ਤੇ, ਪਰ ਲੋਕ ਨਹੀਂ ਆਂਦੇ, ਅਸੀਂ ਇੱਥੇ ਹੀ ਆ, ਲੋੜ ਪਊਗੀ ਤੇ ਆਵਾਂਗੇ ਜੀ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਸਾਂਝੀਆਂ ਕੀਤੀਆਂ ਜਾਣ ਕਿ ਨੌਜਵਾਨ ਵੀਰਾਂ ਵੱਲੋਂ ਪਾਣੀ ਦੀ ਸੇਵਾ, ਇੱਥੋਂ ਪਾਣੀ ਦੀ ਸੇਵਾ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਜਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਲਗਾਤਾਰ ਇੱਥੇ ਪਹੁੰਚ ਕੇ ਜਿਹੜਾ ਜੋ ਜਿੱਥੇ ਲੋਕਾਂ ਦੀ ਸਹਾਇਤਾ ਵੀ ਕੀਤੀ ਜਾ ਰਹੀ ਹੈ, ਘਰਾਂ 'ਚ ਪਾਣੀ ਦਾ ਪ੍ਰਬੰਧ ਕਰਾਇਆ ਜਾ ਰਿਹਾ, ਲੰਗਰ ਪ੍ਰਸ਼ਾਦਾ ਵੰਡਿਆ ਜਾ ਰਿਹਾ। ਇਹ ਤਸਵੀਰ ਸਿਰਫ ਪੰਜਾਬ 'ਚ ਦੇਖਣ ਨੂੰ ਮਿਲ ਸਕਦੀ ਹੈ। ਪੰਜਾਬ ਦੇ ਲੋਕ ਜਿਹੜੇ ਮੋਹਰੇ ਆ ਕੇ ਇਸ ਤਰ੍ਹਾਂ ਦੇ ਨਾਲ ਸੇਵਾ ਕਰਦੇ ਦਿਖਾਈ ਦਿੰਦੇ ਨੇ। ਤਾਂ ਅਸੀਂ ਵੀ ਤੁਹਾਡੇ ਨਾਲ ਇਸ ਹਾਲਾਤਾਂ ਦੇ ਵਿੱਚ ਕੱਲੀ ਕੱਲੀ ਤਸਵੀਰ ਜਿਹੜੀ ਆ ਸਾਂਝੀ ਕਰਾਂਗੇ, ਕੱਲੀ ਕੱਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।